ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਆਪਾਂ ਗੱਲ ਕਰਦੇ ਹਾਂ ਪਹਿਲਾਂ ਹਿਸਾਰ ਵਾਲੇ ਮੇਲੇ ਦੀ ਤੇ ਅਗਲੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮੇਲੇ ਦੀ, ਕਿਹੜੇ-ਕਿਹੜੇ ਬੀਜ ਮਿਲਣਗੇ, ਕਿਸ ਰੇਟ ਤੇ ਮਿਲਣਗੇ, ਦੋਨੋਂ ਚੀਜ਼ਾਂ। ਹਿਸਾਰ ਜਿਹੜਾ ਚੌਧਰੀ ਚਰਨ ਸਿੰਘ ਹਰਿਆਣਾ ਕ੍ਰਿਸ਼ੀ ਵਿਸ਼ਵ ਵਿਦਿਆਲਿਆ ਹਿਸਾਰ ਦੇ ਵਿੱਚ ਜਿਹੜਾ ਮੇਲਾ ਲੱਗਣਾ, ਇਹ 17 ਤੇ 18 ਮਾਰਚ 2025 ਨੂੰ ਲੱਗਣਾ ਹੈ। ਤੁਹਾਡੀ ਸਕਰੀਨ ਤੇ ਇਹ ਜਿਹੜਾ ਹੈਗਾ ਯੂਨੀਵਰਸਿਟੀ ਵੱਲੋਂ ਜੋ ਜਾਰੀ ਇਹਨਾਂ ਦਾ ਬੈਨਰ ਹੈ, ਉਹ ਤੁਸੀਂ ਦੇਖ ਰਹੇ ਹੋ। ਇਹ ਕਈ ਸਾਰੇ ਕਿਸਾਨ ਸਾਥੀਆਂ ਦੇ ਵਿੱਚ ਇਹ ਗਲਤਫਹਿਮੀ ਪਾਈ ਜਾ ਰਹੀ ਸੀਗੀ ਕਿ ਇਹ ਮੇਲਾ ਜਿਹੜਾ ਹੈਗਾ, ਇਹ ਮੇਲਾ 12 ਤੇ 13 ਮਾਰਚ ਨੂੰ ਹੋਣਾ। ਨਹੀਂ, ਤੁਹਾਡੇ ਸਕਰੀਨ ਤੇ ਸਾਫ਼ ਦੇਖੋ, ਕ੍ਰਿਸ਼ੀ ਮੇਲਾ ਖਰੀਫ 2025, 17 ਤੋਂ 18 ਮਾਰਚ 2025। ਇੱਧਰ ਵੀ ਲਿਖਿਆ ਦੇਖੋ, 17 ਤੋਂ 18 ਮਾਰਚ 2025 ਤੇ 17 ਤੋਂ 18 ਮਾਰਚ 2025 ਦੇ ਦਰਮਿਆਨ ਹੀ ਹੋਣਾ ਹੈ। ਤੇ ਇਸ ਮੇਲੇ ਦੇ ਵਿੱਚ ਤੁਸੀਂ ਉੱਥੇ ਜਾ ਕੇ ਵੱਧ ਚੜ੍ਹ ਕੇ ਆਪਣਾ ਜਿਹੜਾ ਹਿੱਸਾ ਲੈ ਸਕਦੇ ਹੋ, ਖਾਸ ਤੌਰ ਤੇ ਜਿਹੜੇ ਆਪਣੇ ਹਰਿਆਣਾ ਦੇ ਕਿਸਾਨ ਨੇ। ਤਾਂ ਧਿਆਨ ਰੱਖੋ ਕਿ ਮੇਲਾ ਦਾ ਤੁਹਾਡੀ ਸਕਰੀਨ ਤੇ ਐਡਰੈਸ ਹੈ, ਮੇਲਾ ਗਰਾਊਂਡ, ਗੇਟ ਨੰਬਰ 3, ਬਾਲਸਮੰਦ ਰੋਡ, ਹਿਸਾਰ। ਠੀਕ ਹੈ, ਇਹਦੇ ਵਿੱਚ ਜਿਹੜੀਆਂ ਪ੍ਰਦਰਸ਼ਨੀਆਂ ਹੋਣਗੀਆਂ, ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਕ੍ਰਿਸ਼ੀ ਤੇ ਐਵੰ ਉਦਯੋਗਿਕੀ, ਜਿਹੜੀਆਂ ਉੱਥੋਂ ਲਿਟਰੇਚਰ ਹੈਗਾ ਉਹ ਮਿਲੇਗਾ, ਗ੍ਰਹਿ ਵਿਗਿਆਨ, ਹੋਮ ਸਾਇੰਸ ਨਾਲ ਸੰਬੰਧਿਤ, ਰੋਗਗ੍ਰਸਤ ਫਸਲਾਂ ਦੀ ਜਾਂਚ ਕੀਤੀ ਜਾਊਗੀ ਤੇ ਉਹਨਾਂ ਦਾ ਨਿਦਾਨ ਦੱਸਿਆ ਜਾਊਗਾ, ਹਰਿਆਣੇ ਦਾ ਸੰਸਕ੍ਰਿਤਿਕ ਕਾਰਿਆਕ੍ਰਮ ਹੋਏਗਾ, ਕਲਚਰਲ ਪ੍ਰੋਗਰਾਮ ਹੋਣਗੇ, ਜਿਹੜੀਆਂ ਰਬੀ ਫਸਲਾਂ ਦੀਆਂ ਨਵੀਆਂ ਕਿਸਮਾਂ ਦਾ ਪ੍ਰਦਰਸ਼ਨ ਹੋਏਗਾ। ਉੱਥੇ ਵੱਖ-ਵੱਖ ਟਰਾਇਲ ਲੱਗੇ ਹੋਣਗੇ ਜਿੱਥੇ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਕਿਹੜੀ ਫਸਲ ਦਾ ਇਹ ਕਿੰਨਾ ਝਾੜ ਹੈ ਜਾਂ ਕਿਸ ਤਰੀਕੇ ਨਾਲ ਦਿਖਾਈ ਦੇ ਰਹੀ ਹੈ। ਮਿੱਟੀ ਤੇ ਪਾਣੀ ਦੇ ਨਮੂਨੇ ਦੀ ਜਾਂਚ ਜਿਹੜੀ ਹੈਗੀ ਆ ਆਮ ਸਧਾਰਨ ਰੇਟ ਦੇ ਉੱਤੇ ਕੀਤੀ ਜਾਊਗੀ। ਖਰੀਫ ਫਸਲਾਂ ਤੇ ਸਬਜ਼ੀਆਂ ਦੇ ਉੱਨਤ ਬੀਜ ਵੀ ਮਿਲਣਗੇ, ਮਤਲਬ ਕਿ ਤੁਹਾਨੂੰ ਉੱਥੋਂ ਜਿਹੜੀਆਂ ਅੱਗੇ ਆਪਾਂ ਸਾਉਣੀ ਦੀਆਂ ਫਸਲਾਂ ਬੀਜਣੀਆਂ, ਉਹਨਾਂ ਦੇ ਬੀਜ ਵੀ ਦਿੱਤੇ ਜਾਣਗੇ ਤੇ ਜਿਹੜਾ ਤੁਹਾਡੇ ਸਵਾਲ ਹੋਣਗੇ ਉਹਨਾਂ ਦੇ ਜਵਾਬ ਵੀ ਦਿੱਤੇ ਜਾਣਗੇ। ਤਾਂ ਫਿਰ ਯਾਦ ਰੱਖੋ, 12-13 ਮਾਰਚ ਨਹੀਂ, 17 ਅਤੇ 18 ਮਾਰਚ 2025 ਨੂੰ ਹਿਸਾਰ ਯੂਨੀਵਰਸਿਟੀ ਦਾ ਮੇਲਾ ਲੱਗ ਰਿਹਾ ਹੈ ਤੇ ਇਹ ਮੇਲਾ ਲੱਗੇਗਾ ਮੇਲਾ ਗਰਾਊਂਡ ਦੇ ਵਿੱਚ, ਗੇਟ ਨੰਬਰ 3, ਬਾਲਸਮੰਦ ਰੋਡ, ਹਿਸਾਰ। ਉਮੀਦ ਕਰਦਾ ਹਾਂ ਕਿ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। 12-13 ਮਾਰਚ ਤੁਹਾਡੇ ਦਿਮਾਗ 'ਚ ਕਿਵੇਂ ਆਇਆ ਇਹ ਮੈਨੂੰ ਨਹੀਂ ਪਤਾ ਤੇ ਇਹ ਕਿਉਂ ਘੁੰਮ ਰਿਹਾ ਇਹ ਮੈਨੂੰ ਨਹੀਂ ਪਤਾ। ਤਾਂ ਡੇਟ ਤੁਸੀਂ ਸਹੀ ਕਰੋ ਕਿ 17 ਅਤੇ 18 ਮਾਰਚ 2025 ਤਰੀਕ ਹੈ ਉਹਨਾਂ ਦੀ, ਠੀਕ ਹੈ। ਫੇਰ ਦੁਬਾਰਾ ਤੁਹਾਨੂੰ ਇਹ ਸਕਰੀਨ ਦਿਖਾ ਦੇਣਾ ਚਾਹੁੰਦਾ ਹਾਂ ਕਿ ਇਹ ਹਰਿਆਣਾ agriculture ਯੂਨੀਵਰਸਿਟੀ ਦੀ ਵੈਬਸਾਈਟ ਹੈ। ਇਹਦੇ ਉੱਪਰ ਸਾਫ਼ ਤੇ ਸਪਸ਼ਟ ਨਾਲ ਲਿਖਿਆ ਕਿ ਕ੍ਰਿਸ਼ੀ ਮੇਲਾ ਖਰੀਫ 2025, ਮਾਰਚ 17 ਅਤੇ 18। ਠੀਕ ਹੈ, ਇੱਥੇ ਵੀ ਸਾਫ਼ ਤੇ ਸਪਸ਼ਟ ਲਿਖਿਆ। ਜੇ ਮੈਂ ਇੱਥੇ ਕਲਿੱਕ ਕਰਦਾ ਤੇ ਅੱਗੇ ਮੈਨੂੰ ਜਿਹੜਾ ਹੈਗਾ ਇਹ ਬੈਨਰ ਖੁੱਲਦਾ ਜੋ ਕਿ ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ ਹੈ। ਧੰਨਵਾਦ ਦੋਸਤੋ, ਮਿਹਰਬਾਨੀ।